ਅ, ਖਾਲਸਾ ਜੀ, ਨਾਂ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਪਾਲ ਸਿੰਘ ਪਵਾਤ ਜੀ।
ਹਾਂਜੀ, ਕੀ ਕਹੋਗੇ ਜੀ ਅੱਜ ਜਿਹੜਾ ਤੁਸੀਂ ਇਕੱਠ ਕੀਤਾ ਇਹ?
ਹਾਂਜੀ ਭਾਈ ਸਾਹਿਬ, ਇਹ ਆ ਤੁਹਾਨੂੰ ਪਤਾ ਹੈ ਕਿ ਸ੍ਰੀ ਚਮਕੌਰ ਸਾਹਿਬ ਦੀ ਸਭਾ ਜਿਹੜੀ ਅੱਜ ਸ਼ੁਰੂ ਹੋ ਚੁੱਕੀ ਆ। ਵੀਹ, ਇੱਕੀ, ਬਾਈ ਸ੍ਰੀ ਚਮਕੌਰ ਸਾਹਿਬ ਆ ਤੇ ਬਾਈ, ਤੇਈ, ਚੌਵੀ ਸਾਡੇ ਮਾਛੀਵਾੜਾ ਸਾਹਿਬ ਆ ਤੇ ਪੱਚੀ, ਛੱਬੀ, ਸਤਾਈ ਫਤਿਹਗੜ੍ਹ ਸਾਹਿਬ ਆ। ਮਾਛੀਵਾੜਾ ਸਾਹਿਬ ਮੈਂ ਕੱਲ੍ਹ ਵੀ ਦਾਸ ਨੇ ਤੇ ਸਾਡੇ ਭਾਈ ਗੁਰਪ੍ਰੀਤ ਸਿੰਘ ਜੀ, ਭਾਈ ਹਰਪ੍ਰੀਤ ਸਿੰਘ ਜੀ ਖਾਲਸਾ ਜੀ, ਅੱਜ ਵੀ ਇੱਥੇ ਇਹਨਾਂ ਨੇ ਥੋੜ੍ਹਾ ਜਿਹਾ ਰਾਊਂਡ ਲਾਏ ਨੇ ਵੀ ਜਿਹੜੇ ਉਹ ਮੂੰਹ ਜੇ ਬਣਾ ਕੇ ਨਾ, ਕਾਲੇ ਪੀਲੇ ਜੇ ਮੂੰਹ ਬਣਾ ਕੇ, ਮੈਂ ਵੇਖਿਆ ਕਈ ਲੈ ਵੀ ਰਹੇ ਸੀ। ਦੇਖੋ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੇ ਬੰਦੇ ਲੈ ਰਹੇ ਨੇ, ਕੋਈ ਤੁਹਾਨੂੰ ਸ਼ਰਮ ਹੈ ਮਾੜੀ ਮੋਟੀ? ਤੁਸੀਂ ਲੈਂਦੇ ਹੋ ਇਹਨਾਂ ਤੋਂ, ਮੂੰਹ ਬਣਾ ਕੇ ਬੱਚਿਆਂ ਦੇ ਲਾਉਂਦੇ ਹੋ ਕਾਲੇ ਪੀਲੇ, ਤੁਹਾਡੀ ਔਲਾਦ ਇਹੋ ਜਿਹੀ ਆ? ਕੀ ਕਹੂਗਾ ਅੱਗੇ ਤੋਂ ਅਗਲਾ? ਤੁਸੀਂ ਸ਼ਰਮ ਕਰੋ ਮਾੜੀ ਮੋਟੀ ਵੀ ਇਹ ਜੇ ਮੂੰਹ ਜੇ ਕਾਲੇ ਪੀਲੇ ਜੇ ਤੁਸੀਂ ਨਾ ਲਓ ਤਾਂ ਵੇਚਣ ਨਾ, ਪਰ ਵੇਚਣ ਵਾਲਿਆਂ ਨੂੰ ਵੀ ਹਦਾਇਤ ਆ। ਦਾਸ ਨੇ ਕੱਲ੍ਹ ਵੀ ਉਹ ਤੁਸੀਂ ਵੀਡੀਓ ਦੇਖ ਹੀ ਲੈਣੀ ਆ, ਕੱਲ੍ਹ ਵੀ ਮੈਂ ਬੇਨਤੀ ਕਰਕੇ ਉਹਨਾਂ ਨੂੰ ਵੀ ਜੇ ਉਹਨੇ ਮੂੰਹ ਜੇ ਲਾ ਕੇ ਜੇ ਅਸੀਂ ਸੁੱਟੇ, ਫਿਰ ਸਾਡੇ ਬੰਦੇ ਵੀ ਤੜਫਦੇ ਆ ਤੇ ਤੁਹਾਡੇ ਬੰਦੇ ਵੀ ਤੜਫਦੇ ਆ ਵੀ ਪ੍ਰਵਾਸੀ ਕੁੱਟੇ ਜਾਂ ਫਲਾਣਾ ਕੁੱਟਿਆ। ਅਸੀਂ ਇਹ ਕਹਿਣਾ ਚਾਹੁੰਦੇ ਆ, ਇਹ ਤੋਂ ਪਹਿਲਾਂ ਸਾਨੂੰ ਸਖਤ ਕਦਮ ਚੁੱਕਣੇ ਪੈਣ, ਕਿਸੇ ਦੀ ਡੰਡੇ ਨਾਲ ਸੇਵਾ ਹੋਵੇ, ਅਸੀਂ ਨਹੀਂ ਚਾਹੁੰਦੇ ਗੱਲ, ਪਰ ਅਸੀਂ ਇਹ ਚਾਹੁੰਦੇ ਹਾਂ ਨਿਮਰਤਾ ਨਾਲ ਭਰਾਵੋ, ਇਹ ਗੁਰੂ ਪਾਤਸ਼ਾਹ ਦਾ ਘਰ ਆ। ਗੁਰੂ ਕਲਗੀਧਰ ਪਾਤਸ਼ਾਹ ਨੇ ਕੰਡਿਆਂ ਦੀ ਸੇਧ ਤੇ ਰਾਤ ਕੱਢੀ ਆ ਆਪਣਾ ਸਰਬੰਸ ਵਾਰ ਕੇ। ਇਹ ਉਹ ਮਹਾਰਾਜ ਦਾ ਘਰ ਆ ਪਾਤਸ਼ਾਹ ਦਾ, ਤੇ ਜੇ ਇੱਥੇ ਆ ਕੇ ਕਾਲੇ ਪੂਲੇ ਮੂੰਹ ਵੇਚਣੇ ਜਾਂ ਆਹ ਡੈਕ ਲਾ ਕੇ ਉੱਚੀ ਉੱਚੀ ਜਾਂ ਹੋਰ ਹੁੱਲੜਬਾਜ਼ਾਂ ਨੂੰ ਵੀ ਬੇਨਤੀ ਆ, ਆਓ ਸ਼ਰਧਾ ਨਾਲ, ਪਿਆਰ ਨਾਲ ਆਓ, ਮਹਾਰਾਜ ਦਾ ਘਰ ਆ ਸੱਚੇ ਪਾਤਸ਼ਾਹ ਦਾ। ਪਰ ਜੇ ਤੁਸੀਂ ਇੱਦਾਂ ਆਉਂਦੇ ਹੋ ਫਿਰ ਤੁਹਾਡਾ ਇਲਾਜ ਹੋਣਾ ਹੀ ਹੋਣਾ। ਆਪਣਾ ਦੇਖ ਕੇ ਆਓ ਜਿਹੜੇ ਐਜ ਹੋਣਗੇ। ਜਿਹੜੇ ਮੂੰਹ ਜੇ ਲੈਂਦੇ ਨੇ ਲੋਕ, ਬੀਬੀਆਂ ਨੂੰ, ਭੈਣਾਂ ਨੂੰ, ਸਭ ਨੂੰ ਬੇਨਤੀ ਆ, ਕਾਲੇ ਪੁਲੇ ਜੇ ਮੂੰਹ ਲਾ ਕੇ ਤੁਸੀਂ ਬੱਚਿਆਂ ਦੇ ਕੀ ਸਾਬਤ ਕਰਨਾ ਚਾਹੁੰਦੇ ਹੋ? ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਦੀ ਤੁਹਾਡੀ ਸਿੱਖਿਆ ਦੇਣੀ ਆ ਕਿ ਤੁਸੀਂ ਬੱਚਿਆਂ ਨੂੰ ਇਹੋ ਜਿਹੇ ਕਾਲੇ ਪੁਲੇ ਜੇ ਮੀਂਹ ਮੂੰਹ ਲਾ ਕੇ, ਮਾਸਕ ਜੇ ਲਾ ਕੇ ਕਿਆ ਭੂਤ ਜੇ ਬਣਾਉਣਾ ਚਾਹੁੰਦੇ ਹੋ? ਸਾਡੇ ਆਪਣੇ ਬੰਦਿਆਂ ਨੂੰ ਸ਼ਰਮ ਕਰਨੀ ਚਾਹੀਦੀ ਆ ਜਿਹੜੇ ਲੋਕ ਇਹਨਾਂ ਤੋਂ ਲੈਂਦੇ ਆ। ਪਰ ਜਿਹੜੇ ਵੇਚਦੇ ਆ ਉਹਨਾਂ ਨੂੰ ਹਦਾਇਤ ਆ, ਦੁਕਾਨਾਂ ਵਾਲਿਆਂ ਨੂੰ ਇੱਥੇ ਮਾਛੀਵਾੜਾ ਸਾਹਿਬ ਦੇ ਅੰਦਰ ਵੀ, ਚਮਕੌਰ ਸਾਹਿਬ ਵੀ, ਫਤਿਹਗੜ੍ਹ ਸਾਹਿਬ ਵੀ, ਵੀ ਜੇ ਤੁਸੀਂ ਇਹ ਲਾ ਕੇ ਵੇਚੇ ਤੇ ਅਸੀਂ ਤੁਹਾਡੇ ਇਕੱਠੇ ਕਰਕੇ ਜਾਲ ਦੇਣੇ ਆ, ਫੇਰ ਨਾ ਕੱਲ੍ਹ ਨੂੰ ਸਾਡਾ ਨੁਕਸਾਨ ਹੋ ਗਿਆ।
ਹਾਂ, ਉਹ ਤੋਂ ਬਗੈਰ ਤੁਸੀਂ ਜਿੱਥੇ ਮਰਜ਼ੀ ਜਾਓ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਪਰ ਸਾਡੇ ਸ਼ਹੀਦੀ ਦਿਹਾੜੇ ਆ, ਸਾਡੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਕਿਰਪਾ ਨਾਲ ਜਿਹਨੇ ਸਾਰਾ ਸਰਬੰਸ ਵਾਰਿਆ। ਅਸੀਂ ਸਿੱਖ ਕੌਮ ਨਹੀਂ ਚਾਹੁੰਦੀ ਵੀ ਇਸ ਤਰ੍ਹਾਂ ਮੂੰਹ ਜੇ ਮਾਸਕ ਜੇ ਲਾ ਕੇ ਤੁਸੀਂ ਸਾਡੇ ਬੱਚੇ ਨੂੰ ਭਰਮਾਵੋ, ਟੋਪੀਆਂ ਵੇਚ ਵੇਚ ਕੇ ਆਦ ਇਹੋ ਜਿਹੇ ਕੰਮ ਕਰੋ। ਨਹੀਂ ਨਹੀਂ, ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਆ ਵੀ ਤੁਸੀਂ ਵੀ ਇਹ ਕੌਮ ਦੀ ਸੇਵਾ ਕਰੋ। ਤੁਹਾਨੂੰ ਇਹੋ ਜਿਹੇ ਬੰਦੇ ਮਿਲਦੇ ਆ, ਹਰੇਕ ਸਿੱਖ ਨੂੰ ਬੇਨਤੀ ਆ, ਭਾਵੇਂ ਉਹ ਸਹਿਜਧਾਰੀ ਆ, ਭਾਵੇਂ ਉਹ ਅੰਮ੍ਰਿਤਧਾਰੀ ਆ, ਵੀ ਜਦੋਂ ਵੀ ਤੁਹਾਨੂੰ ਉਹ ਮੂੰਹ ਜੇ ਵਾਲੇ ਮਿਲਦੇ ਆ ਨਾ, ਕਾਲੇ ਪੀਲੇ ਲਾਏ ਵਾਲੇ, ਉਹਨਾਂ ਨੂੰ ਪ੍ਰੇਰੋ, ਪ੍ਰੇਮ ਨਾਲ ਸਮਝਾਓ। ਨਹੀਂ ਸਮਝਦੇ ਤੇ ਫਿਰ ਡੰਡੇ ਨਾਲ ਸਮਝਾ ਕੇ ਤੋਰੋ ਇੱਥੋਂ।
ਇੱਕ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਉਹ ਕੀ ਸੀਗਾ ਜੀ?
ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਸੀਗੇ ਜੀ ਵੀ ਜਿਹੜੇ ਬੰਦੇ ਇੱਥੇ ਹੁੱਲੜਬਾਜ਼ ਹੁੱਲੜਬਾਜ਼ੀ ਕਰਦੇ ਆ, ਇਹ ਹੁੱਲੜਬਾਜ਼ ਚਾਹੁੰਦੇ ਨੇ। ਜਦੋਂ ਅਸੀਂ ਕਹਿ ਚੁੱਕੇ ਆ, ਪਹਿਲਾਂ ਵੀ ਵੀਡੀਓ ਪੈ ਚੁੱਕੀਆਂ ਨੇ, ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਆ ਵੀ ਇਹ ਫਿਰ ਫਿਰ ਕਿਉਂ ਇੱਕ ਇਦਾਂ ਕਰਦੇ ਨੇ। ਪਰ ਇਹਨਾਂ ਨੂੰ ਆਪ ਵੀ ਚਾਹੀਦਾ ਨਾ, ਗੁਰੂ ਘਰ ਆ ਇਹ, ਇਹੋ ਜਿਹੇ ਮੂੰਹ ਬਣਾ ਕੇ ਵੇਚਣ ਦਾ ਕੀ ਕੰਮ? ਇਹ ਕਾਹਦੇ ਪੈਸੇ ਆ? ਕਿਉਂ ਵੇਚਦੇ ਹੋ ਪੰਜਾਬ ਤੁਸੀਂ ਇਦਾਂ? ਤੇ ਮੀਟ ਸ਼ਰਾਬ ਵਾਲਿਆਂ ਨੂੰ ਬੇਨਤੀ ਆ, ਜੇ ਅਸੀਂ ਕਿਤੇ ਤੇ ਫੜ ਲਏ, ਤਿੰਨ ਦਿਨ ਤੇ ਪ੍ਰਸ਼ਾਸਨ, ਚਾਰ ਦਿਨ ਜੀ ਅਸੀਂ ਲਿਖ ਕੇ ਦਿੱਤਾ ਹੋਇਆ ਮਾਛੀਵਾੜਾ ਸਾਹਿਬ ਦਾ, ਕੋਈ ਠੇਕਾ, ਕੋਈ ਮੀਟ ਵਾਲੀ ਦੁਕਾਨ ਜਾਂ ਕੋਈ ਹੁੱਲੜਬਾਜ਼, ਬਸ ਜੇ ਖੁੱਲਿਆ ਦੇਖ ਲਿਆ ਸੀ, ਉਹ ਆਪਣਾ ਜ਼ਿੰਮੇਵਾਰ ਆਪ ਹੋਊਗਾ ਜਾਂ ਪ੍ਰਸ਼ਾਸਨ ਹੋਊਗਾ ਜੀ। ਸਾਡੀ ਇਹ ਬੇਨਤੀ ਆ, ਅਸੀਂ ਨਹੀਂ ਚਾਹੁੰਦੇ, ਅਸੀਂ ਸ਼ਾਂਤੀ ਚਾਹੁੰਦੇ ਆ ਹਮੇਸ਼ਾ। ਗੁਰੂ ਸਾਹਿਬ ਦੀ ਕਿਰਪਾ ਨਾਲ ਹਰੇਕ ਨੂੰ ਹੱਥ ਬੰਨ੍ਹ ਕੇ ਕਿਹਾ, ਜੇ ਹੱਥ ਜੋੜੇ ਤੇ ਬੰਦਾ ਨਾ ਸਮਝੇ ਤੇ ਸੰਗਤ ਫੈਸਲਾ ਕਰੇ, ਉਹਦਾ ਫਿਰ ਵਿਗੜੇ ਤਗੜੇ ਦਾ ਪੀਰ ਕੌਣ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਆਪਣੇ ਜਿਹੜਾ ਮਾਛੀਵਾੜਾ ਸਾਹਿਬ ਦਾ ਸ਼ਹੀਦੀ ਜੋੜ ਮੇਲ ਆ, ਉਹ ਬਾਈ, ਤੇਈ, ਚੌਵੀ ਨੂੰ ਸ਼ੁਰੂ ਹੋ ਰਹੇ ਆ। ਤੇ ਸ- ਸੰਗਤ ਨੂੰ ਅਸੀਂ ਬੇਨਤੀ ਇਹ ਕਰਨਾ ਚਾਹੁੰਦੇ ਆ ਵੀ ਪੂਰੀ ਸ਼ਰਧਾ ਭਾਵਨਾ ਨਾਲ ਆਓ ਤੇ ਜਿਸ ਮਤਲਬ ਲਈ ਆਪਾਂ ਆ ਰਹੇ ਹਾਂ, ਆਪਾਂ ਉਹਦੇ ਸੰਬੰਧ ਦੇ ਵਿੱਚ ਹੀ ਆਈਏ ਤੇ ਹੁੱਲੜਬਾਜ਼ੀ ਨਾ ਕਰੀਏ।
ਕਿਹੜੀ ਜਥੇਬੰਦੀ ਹੈ ਤੁਸੀਂ ਬਿਲੋਂਗ ਕਰਦੇ ਹੋ ਜੀ?
ਬੁੱਢਾ ਦਲ।
ਅੱਛਾ ਜੀ।
ਧੰਨਵਾਦ।
ਹੋਰ ਕੀ ਅਪੀਲ ਹੈ ਜੀ ਤੁਹਾਡੀ?
ਅਪੀਲ ਇਹੀ ਹੈ ਜੀ, ਜਿਹੜੇ ਇੱਥੇ ਆਹ ਮੁ- ਮਖੌਟੇ ਜਿਹੇ ਵਿਕ ਰਹੇ ਨੇ ਜਾਂ ਝੂਲੇ ਝਾਲਿਆਂ ਤੋਂ, ਠੀਕ ਹੈ ਜੀ, ਜੇ ਇੱਕ ਆਹ ਮ, ਟਰੈਕਟਰ ਉੱਤੇ ਡੈਕ ਵਗੈਰਾ ਲਗਾ ਕੇ ਹੁੱਲੜਬਾਜ਼ੀ ਕਰਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਹਦਾਇਤ ਹੈ ਵੀ ਆਪਣਾ ਇਹ ਚੀਜ਼ਾਂ ਤੋਂ ਗੁਰੇਜ਼ ਕਰੋ।
ਲੰਗਰਾਂ ਨੂੰ ਲੈ ਕੇ ਕੀ ਕਹੋਗੇ?
ਲੰਗਰਾਂ ਨੂੰ ਅਸੀਂ ਇਹੀ ਕਹਾਂਗੇ ਜੀ, ਦੇਖੋ ਸਾਦਾ ਆਪਣਾ ਸਾਦਾ ਲੰਗਰ ਚੱਲੂਗਾ ਤਾਂ ਸਾਰਿਆਂ ਨਾਲੋਂ ਵਧੀਆ। ਇਹ ਕਿਹੜਾ ਆਪਣਾ ਕੋਈ ਵਿਆਹ ਸਮਾਗਮ ਹੈ, ਸ਼ਹੀਦੀ ਜੋੜ ਮੇਲ ਆ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.